ਸਵੇਰ ਦਾ ਵੇਲਾ ਸੀ। ਮਾਨਵੀ ਸਕੂਲ ਜਾਣ ਨੂੰ ਤਿਆਰ ਹੋ ਰਹੀ ਸੀ। ਉਸਦੀ ਮਾਂ ਉਸ ਲਈ ਚਾਹ ਦਾ ਗਿਲਾਸ ਰੱਖ ਕੇ ਜਾਂਦੀ ਜਾਂਦੀ ਗੁੱਸੇ ਵਿੱਚ ਉਸਨੂੰ ਕਹਿਣ ਲੱਗੀ, ਕੋਈ ਲੋੜ ਨਹੀਂ ਸਕੂਲ ਜਾਣ ਦੀ, ਚੁੱਪ ਕਰਕੇ ਬਹਿ ਜਾ ਘਰ ਕੁੜੀਏ। ਇਹ ਲਫ਼ਜ਼ ਸੁਣ ਮਾਨਵੀ ਥੋੜ੍ਹਾ ਘਬਰਾ ਗਈ ਤੇ ਝੱਟ ਕਮਰੇ ਤੋਂ ਬਾਹਰ ਜਾਂਦੀ ਮਾਂ ਨੂੰ ਪਿੱਛੋਂ ਹੀ ਉੱਚੀ ਦੇਣੇ ਪੁੱਛਣ ਲੱਗੀ, ਪਰ ਮਾਤਾ ਕਿਉਂ, ਕਿਉਂ ਨਾ ਜਾਵਾਂ ਸਕੂਲ? ਮਸਾਂ ਤਾਂ ਨੌਕਰੀ ਮਿਲੀ ਆ। ਬਸ ਮੈਂ ਕਹਿ ਤਾ ਨਾ, ਤੂੰ ਆਹ ਕੱਪੜੇ ਬਦਲ ਕੇ ਤੇ ਆ ਕੇ ਰਸੋਈ 'ਚ ਮੇਰਾ ਹੱਥ ਵਟਾ, ਚਾਹ ਪੀ ਲਈ ਨਾਲੇ। ਮਾਤਾ ਹੋਇਆ ਕੀ, ਇਹ ਤਾਂ ਦੱਸੋ, ਕਿਉਂ ਨਾ ਜਾਵਾਂ ਸਕੂਲ? ਮਾਨਵੀ ਨੇ ਸਵੇਰੇ ਸਵੇਰੇ ਗੁੱਸੇ ਵਿੱਚ ਆਈ ਆਪਣੀ ਮਾਂ ਤੋਂ ਗੁੱਸੇ ਦਾ ਤੇ ਸਕੂਲ ਨਾ ਜਾਣ ਦਾ ਕਾਰਨ ਪੁੱਛਿਆ। ਦਰਅਸਲ ਰਾਤ ਨੂੰ ਕਈ ਵਾਰ 11-12 ਵਜੇ ਦੇ ਕਰੀਬ ਮਾਨਵੀ ਦੇ ਕਮਰੇ 'ਚੋਂ ਉਸਦੇ ਉੱਚੀ-ਉੱਚੀ ਹੱਸਣ ਦੀਆਂ ਆਵਾਜ਼ਾਂ ਉਸਦੀ ਮਾਂ ਨੇ ਸੁਣੀਆਂ ਤੇ 2-3 ਦਿਨ ਪਹਿਲਾਂ ਹੀ ਮਾਤਾ ਨੇ ਮਾਨਵੀ ਨੂੰ ਬਾਜ਼ਾਰ ਵਿੱਚ ਮੋਟਰਸਾਈਕਲ 'ਤੇ ਕਿਸੇ ਮੁੰਡੇ ਨਾਲ ਘੁੰਮਦੇ ਦੇਖਿਆ ਸੀ। ਇਸੇ ਕਰਕੇ ਮਾਨਵੀ ਦੀ ਮਾਂ ਨੂੰ ਉਸ 'ਤੇ ਸ਼ੱਕ ਸੀ ਕਿ ਜ਼ਰੂਰ ਉਹ ਰੋਜ਼ ਰਾਤ ਨੂੰ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਆ। ਮਾਨਵੀ ਦੀ ਮਾਂ ਨੂੰ ਇਹ ਵੀ ਲੱਗਦਾ ਸੀ ਕਿ ਉਹ ਮੁੰਡਾ ਵੀ ਉਸੇ ਸਕੂਲ ਵਿੱਚ ਪੜ੍ਹਾਉਂਦਾ ਹੈ ਜਿਸ ਵਿੱਚ ਉਹ ਪੜ੍ਹਾਉਂਦੀ ਹੈ। ਬਸ ਇਸੇ ਗੱਲੋਂ ਉਸਦੀ ਮਾਂ ਉਸਨੂੰ ਸਕੂਲ ਜਾਣ ਤੋਂ ਇਨਕਾਰ ਕਰ ਰਹੀ ਸੀ। ਪਰ ਮਾਨਵੀ ਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਕਿ ਕਿਉਂ ਉਸਦੀ ਮਾਂ ਇਸ ਤਰ੍ਹਾਂ ਸਵੇਰੇ-ਸਵੇਰੇ ਉਸਦੇ ਸਕੂਲ ਜਾਣ 'ਤੇ ਰੋਕ ਲਗਾਉਣ ਲੱਗੀ ਆ। ਮਾਨਵੀ ਦੇ ਪਰਿਵਾਰ ਵਿੱਚ 4 ਜੀਅ ਸਨ। ਮਾਨਵੀ, ਉਸਦਾ ਛੋਟਾ ਭਰਾ, ਉਸਦੇ ਪਿਤਾ ਤੇ ਮਾਤਾ। ਪਿਤਾ ਖੇਤਾਂ ਵਿੱਚ ਕੰਮ ਕਰਦਾ ਸੀ। ਮਾਨਵੀ ਨੂੰ ਇਸ ਮਹੀਨੇ ਹੀ ਨਵੀਂ-ਨਵੀਂ ਸਕੂਲ ਵਿੱਚ ਟੀਚਰ ਦੀ ਨੌਕਰੀ ਮਿਲੀ ਸੀ। ਛੋਟਾ ਹਜੇ 8ਵੀਂ ਜਮਾਤ ਵਿੱਚ ਪੜ੍ਹਦਾ ਸੀ। ਘਰ ਵਿੱਚ ਜ਼ਿਆਦਾ ਮਾਨਵੀ ਦੀ ਮਾਂ ਦੀ ਹੀ ਚੱਲਦੀ ਸੀ। ਕੋਈ ਵੀ ਫੈਸਲਾ ਲੈਣਾ ਹੋਵੇ ਤਾਂ ਮਾਂ ਤੋਂ ਬਿਨਾਂ ਕਿਸੇ ਦੀ ਗੱਲ ਨਹੀਂ ਮੰਨੀ ਜਾਂਦੀ ਸੀ, ਉਸਦੇ ਪਿਤਾ ਦੀ ਵੀ ਨਹੀਂ। ਮਾਨਵੀ ਦੀ ਮਾਂ ਅਨਪੜ੍ਹ ਔਰਤ ਸੀ। ਮਾਤਾ ਨੂੰ ਫਿਕਰ ਸੀ ਬਸ ਆਪਣਾ ਕਿ ਲੋਕ ਕੀ ਕਹਿੰਦੇ ਨੇ ਇਸ ਗੱਲ ਦਾ। ਮਾਂ ਦੇ ਨਾ ਕਹਿਣ ਦੇ ਬਾਵਜੂਦ ਵੀ ਮਾਨਵੀ ਸਕੂਲ ਜਾਣ ਲਈ ਤਿਆਰ ਹੋ ਗਈ, ਪਰ ਉਸਦੀ ਮਾਂ ਨੇ ਉਸਨੂੰ ਫਿਰ ਤੋਂ ਰੋਕਿਆ। ਇਸ ਵਾਰ ਉਸਦੀ ਮਾਂ ਨੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਗੁੱਸਾ ਆਇਆ ਹੋਇਆ ਸੀ। ਮਾਨਵੀ ਦੇ ਮੋਢੇ 'ਤੇ ਟੰਗਿਆ ਪਰਸ ਪਿੱਛੋਂ ਖਿੱਚ ਕੇ ਪਰਾਂ ਵਗਾ ਮਾਰਿਆ ਤੇ ਮਾਨਵੀ ਨੂੰ ਕਿਹਾ, ਤੈਨੂੰ ਸੁਣਿਆ ਨਹੀਂ ਕੁੜੀਏ, ਤੂੰ ਫਿਰ ਆਹ ਪਰਸ ਜਿਹਾ ਚੱਕ ਕੇ ਤੁਰ ਪਈ, ਬਹਿ ਜਾ ਘਰ ਟਿਕ ਕੇ, ਤੈਨੂੰ ਕਹਿ ਤਾ ਨਾ ਨਹੀਂ ਜਾਣਾ ਹੁਣ ਤੋਂ ਸਕੂਲ। ਮਾਂ ਦਾ ਇੰਨਾ ਗੁੱਸਾ ਪਹਿਲਾਂ ਕਦੀ ਨਹੀਂ ਸੀ ਦੇਖਿਆ ਮਾਨਵੀ ਨੇ। ਇਹ ਸਭ ਦੇਖ ਮਾਨਵੀ ਘਬਰਾ ਗਈ। ਉਸਦੀ ਮਾਂ ਨੇ ਉਸਨੂੰ ਬਾਂਹ ਤੋਂ ਫੜ ਕਮਰੇ ਵਿੱਚ ਲਿਜਾ ਕੇ ਬੰਦ ਕਰ ਦਿੱਤਾ। ਮਾਨਵੀ ਰੋਣ ਲੱਗ ਗਈ।
ਕਿੰਨੀ ਵਾਰ ਮਾਨਵੀ ਨੇ ਮਾਤਾ ਤੋਂ ਇਸ ਸਭ ਦਾ ਕਾਰਨ ਪੁੱਛਿਆ, ਪਰ ਉਸਦੀ ਮਾਂ ਨੇ ਉਸਨੂੰ ਕੁਝ ਵੀ ਨਾ ਦੱਸਦੇ ਹੋਏ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਆਪ ਉਹ ਘਰ ਦਾ ਕੰਮ ਕਰਨ ਵਿੱਚ ਮਸ਼ਰੂਫ ਹੋ ਗਈ। ਦੁਪਹਿਰ ਹੋਣ ਤੱਕ ਮਾਨਵੀ ਕਮਰੇ ਵਿੱਚ ਹੀ ਬੰਦ ਰਹੀ। ਉਸਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਹ ਅਚਾਨਕ ਉਸ ਨਾਲ ਇੱਦਾਂ ਦਾ ਵਰਤਾਓ ਕਿਉਂ ਹੋਇਆ। ਮਾਨਵੀ ਨੂੰ ਥੋੜ੍ਹਾ ਥੋੜ੍ਹਾ ਸ਼ੱਕ ਹੋਇਆ ਕਿ ਸ਼ਾਇਦ ਮਾਂ ਨੂੰ ਸੁੱਖੀ ਬਾਰੇ ਪਤਾ ਲੱਗ ਗਿਆ ਹੋਵੇਗਾ। ਮਾਨਵੀ ਸੋਚਾਂ ਵਿੱਚ ਡੁੱਬੀ ਭੁੱਖੀ ਭਾਣੀ ਦੁਪਹਿਰ ਤੱਕ ਕਮਰੇ ਵਿੱਚ ਬੰਦ ਪਈ ਰਹੀ। ਉਸਦਾ ਫੋਨ ਵੀ ਪਰਸ ਵਿੱਚ ਸੀ, ਜੋ ਉਸਦੀ ਮਾਂ ਨੇ ਸਵੇਰੇ ਚੁੱਕ ਕੇ ਅਲਮਾਰੀ ਵਿੱਚ ਰੱਖ ਦਿੱਤਾ ਤੇ ਅਲਮਾਰੀ ਨੂੰ ਜਿੰਦਰਾ ਲਗਾ ਦਿੱਤਾ ਸੀ। ਦੁਪਹਿਰ ਨੂੰ ਉਸਦੀ ਮਾਂ ਜਦੋਂ ਕੰਮਕਾਰ ਨਿਬੇੜ ਕਮਰੇ ਵਿੱਚ ਆਈ ਤਾਂ ਮਾਨਵੀ ਸੁੱਤੀ ਪਈ ਸੀ। ਕਮਰੇ ਵਿੱਚ ਆ ਕੇ ਉਸਦੀ ਮਾਂ ਨੇ ਉਸਨੂੰ ਉਠਾਇਆ ਤੇ ਰੋਟੀ ਦਿੱਤੀ। ਮਾਨਵੀ ਦਾ ਪਿੰਡਾ ਪੂਰਾ ਗਰਮ ਹੋਇਆ ਪਿਆ ਸੀ, ਸ਼ਾਇਦ ਬੁਖਾਰ ਹੋ ਗਿਆ ਸੀ, ਪਰ ਉਸਦੀ ਮਾਂ ਨੇ ਅਣਦੇਖਾ ਕਰ ਉਸਨੂੰ ਖਾਣਾ ਦੇ ਕੇ ਖਾਣ ਲਈ ਕਿਹਾ ਤੇ ਫਿਰ ਬਾਹਰ ਵਾਲਾ ਕੁੰਡਾ ਲਗਾ ਦਿੱਤਾ। ਮਾਨਵੀ ਬਿਨਾਂ ਕੁਝ ਖਾਧੇ ਉਸੇ ਤਰ੍ਹਾਂ ਹੀ ਸੋ ਗਈ ਤੇ ਖਾਣਾ ਇੱਦਾਂ ਹੀ ਪਿਆ ਰਹਿ ਗਿਆ। ਰਾਤ ਨੂੰ ਫਿਰ ਉਸਦੀ ਮਾਂ ਨੇ ਉਸਨੂੰ ਖਾਣਾ ਦੇਣ ਲਈ ਕਮਰੇ ਦਾ ਬੂਹਾ ਖੋਲ੍ਹਿਆ ਤਾਂ ਦੇਖਿਆ ਪਹਿਲਾਂ ਵਾਲਾ ਖਾਣਾ ਵੀ ਉਸੇ ਤਰ੍ਹਾਂ ਪਿਆ ਸੀ। ਇਸ ਵਾਰ ਮਾਨਵੀ ਦੀ ਮਾਂ ਨੇ ਥੋੜ੍ਹੀ ਨਰਮਾਈ ਦਿਖਾਈ ਤੇ ਉਸਦੇ ਕੋਲ ਆ ਕੇ ਬੈਠੀ ਤੇ ਉਸਨੂੰ ਪਿਆਰ ਨਾਲ ਉਠਾਉਂਦੇ ਹੋਏ ਕਿਹਾ, ਉੱਠ ਪੁੱਤ, ਰੋਟੀ ਖਾ ਲੈ, ਆਹ ਦੁਪਹਿਰ ਵਾਲੀ ਵੀ ਉੱਦਾਂ ਹੀ ਛੱਡੀ ਪਈ ਐ। ਮਾਨਵੀ ਉੱਠ ਕੇ ਆਪਣੀ ਮਾਂ ਨੂੰ ਗਲਵੱਕੜੀ ਪਾ ਰੋਣ ਲੱਗੀ ਤੇ ਰੋਂਦੇ ਰੋਂਦੇ ਹੀ ਪੁੱਛਿਆ, ਮੰਮੀ, ਐਦਾਂ ਕਿਉਂ ਕਰ ਰਹੀ ਐ ਤੂੰ ਮੇਰੇ ਨਾਲ? ਇਸ ਵਾਰ ਮਾਨਵੀ ਦੀ ਮਾਂ ਨੇ ਉਸਨੂੰ ਪਿਆਰ ਨਾਲ ਸਮਝਾਉਂਦੇ ਹੋਏ ਕਿਹਾ, ਪੁੱਤ, ਹੁਣ ਤੂੰ ਆਪ ਹੀ ਸਿਆਣੀ ਐ, ਲੋਕੀ ਮਾੜੀ ਜਿਹੀ ਗੱਲ ਦੀਆਂ ਕਿੰਨੀਆਂ ਹੀ ਗੱਲਾਂ ਬਣਾ ਲੈਂਦੇ ਨੇ। ਆਪਾਂ ਕਿਉਂ ਪੁੱਤ ਐਵੇਂ ਸੁਣੀਏ ਲੋਕਾਂ ਦੀਆਂ ਗੱਲਾਂ? ਕਿਉਂ ਗੱਲਾਂ ਬਣਾਉਂਦੇ ਨੇ ਲੋਕੀ? ਮੰਮਾ, ਮੈਂ ਕੀ ਕੀਤਾ? ਮਾਨਵੀ ਨੂੰ ਹੁਣ ਆਪਣੇ ਸ਼ੱਕ 'ਤੇ ਯਕੀਨ ਹੋਣ ਲੱਗਾ। ਉਸਨੂੰ ਲੱਗਾ ਕਿ ਮਾਂ ਨੂੰ ਉਸਦੇ ਤੇ ਸੁੱਖੀ ਬਾਰੇ ਕੁਝ ਨਾ ਕੁਝ ਪਤਾ ਲੱਗ ਗਿਆ। ਪੁੱਤ, ਮੈਂ ਤੈਨੂੰ ਪਰਸੋਂ ਚੌਥੇ ਇੱਕ ਮੁੰਡੇ ਨਾਲ ਦੇਖਿਆ ਸੀ ਮੋਟਰਸਾਈਕਲ 'ਤੇ, ਭਲਾ ਕੌਣ ਸੀ ਉਹ ਮੁੰਡਾ? ਹੁਣ ਇੱਦਾਂ ਕਿਸੇ ਮੁੰਡੇ ਨਾਲ ਤੂੰ ਬਾਜ਼ਾਰ 'ਚ ਘੁੰਮੇਂਗੀ ਤਾਂ ਲੋਕੀ ਗੱਲਾਂ ਬਣਾਉਣਗੇ। ਇਹ ਸੁਣ ਮਾਨਵੀ ਥੋੜ੍ਹਾ ਘਬਰਾ ਗਈ। ਉਸਦਾ ਸ਼ੱਕ ਸਹੀ ਨਿਕਲਿਆ। ਮਾਂ, ਉਹ ਸੁੱਖੀ ਸੀ, ਮੇਰਾ ਦੋਸਤ, ਉੱਥੇ ਹੀ ਸਕੂਲ 'ਚ ਪੜ੍ਹਾਉਂਦਾ ਹੈ। ਉਹ ਮੈਨੂੰ ਕੋਈ ਕੰਮ ਸੀ ਮਾਰਕੀਟ ਵਿੱਚ, ਤਾਂ ਮੈਨੂੰ ਉਹ ਮੋਟਰਸਾਈਕਲ 'ਤੇ ਲੈ ਗਿਆ ਸੀ।
ਅੱਜ ਤੋਂ ਬਾਅਦ ਤੂੰ ਉਸ ਮੁੰਡੇ ਨਾਲ ਕੋਈ ਗੱਲ ਨਹੀਂ ਕਰਨੀ, ਤੈਨੂੰ ਮੇਰੀ ਸਹੁੰ। ਉਸਦੀ ਮਾਂ ਗੱਲ ਖਤਮ ਕਰਕੇ ਉੱਠ ਕੇ ਜਾਣ ਹੀ ਲੱਗੀ ਸੀ ਤਾਂ ਮਾਨਵੀ ਨੇ ਮਾਂ ਨੂੰ ਇੱਕਦਮ ਰੋਕ ਕੇ ਘਬਰਾਈ ਹੋਈ ਆਵਾਜ਼ ਵਿੱਚ ਕਿਹਾ, ਮਾਂ, ਚੰਗਾ ਮੁੰਡਾ ਮੈਨੂੰ ਪਸੰਦ ਆ, ਵਿਆਹ ਕਰਵਾਉਣਾ ਮੈਂ ਉਹਦੇ ਨਾਲ। ਨਾਲੇ ਲੋਕਾਂ ਦਾ ਕੀ ਐ, ਐਵੇਂ ਗੱਲਾਂ ਬਣਾਉਂਦੇ ਰਹਿੰਦੇ ਨੇ। ਇਹ ਸੁਣ ਉਸਦੀ ਮਾਂ ਫਿਰ ਤੋਂ ਗੁੱਸੇ ਵਿੱਚ ਆ ਗਈ। ਕਰਵਾਉਣੀ ਆ ਤੇਰਾ ਵਿਆਹ ਉਹਦੇ ਨਾਲ, ਬੜੇ ਖੰਭ ਨਿਕਲ ਆਏ ਨੇ ਤੇਰੇ, ਅਖੇ ਚੰਗਾ ਮੁੰਡਾ ਹੈ, ਬਹਿ ਜਾ ਘਰ ਹੁਣ ਟਿਕ ਕੇ, ਕੋਈ ਲੋੜ ਨਹੀਂ ਹੁਣ ਤੋਂ ਸਕੂਲ ਜਾਣ ਦੀ। ਲੋਕਾਂ ਦੀਆਂ ਗੱਲਾਂ ਸੁਣ ਸੁਣ ਮਰ ਗਈ ਆਂ ਮੈਂ ਤਾਂ, ਕੀ ਇੱਜ਼ਤ ਰਹਿ ਜੂ, ਅਖੇ ਵਿਆਹ। ਬੂਹਾ ਬੰਦ ਕਰ ਮਾਨਵੀ ਦੀ ਮਾਂ ਕਮਰੇ ਚੋਂ ਬੁੜਬੁੜਾਉਂਦੀ ਬਾਹਰ ਨਿਕਲ ਆਈ। ਉਹ ਕਿੰਨਾ ਹੀ ਚਿਰ ਬਾਹਰੋਂ ਹੀ ਮਾਨਵੀ ਨੂੰ ਬੋਲਦੀ ਰਹੀ। ਮਾਨਵੀ ਦੇ ਪਿਤਾ ਨੇ ਕਹਿ ਕਹਿ ਕੇ ਉਸਦੀ ਮਾਂ ਨੂੰ ਮਸਾਂ ਚੁੱਪ ਕਰਵਾਇਆ। ਅਖੀਰ ਰਾਤ ਪਈ ਤੇ ਸਭ ਸੌਂ ਗਏ, ਪਰ ਮਾਨਵੀ ਜਾਗਦੀ ਰਹੀ। ਉਸਦੀ ਨੀਂਦ ਜਿਵੇਂ ਉਸ ਤੋਂ ਖਫਾ ਹੋ ਗਈ ਹੋਏ। ਖਾਣੇ ਦੀਆਂ ਦੋਵੇਂ ਪਲੇਟਾਂ ਉਵੇਂ ਹੀ ਮੇਜ਼ 'ਤੇ ਪਈਆਂ ਸੀ। ਭੁੱਖੀ ਭਾਣੀ ਮਾਨਵੀ ਬਿਨਾਂ ਅੱਖਾਂ ਝਪਕੇ ਦੀਵਾਰ 'ਤੇ ਲੱਗੀਆਂ ਤਸਵੀਰਾਂ ਵੱਲ ਦੇਖਦੀ ਰਹੀ। ਦੀਵਾਰ 'ਤੇ ਇੱਕ ਤਸਵੀਰ ਉਸਦੀ ਤੇ ਉਸਦੀ ਮਾਂ ਦੀ ਲੱਗੀ ਸੀ। ਉਹੀ ਮਾਂ ਜੋ ਹੁਣ ਉਸਨੂੰ ਕਿਸੇ ਦੁਸ਼ਮਣ ਤੋਂ ਘੱਟ ਨਹੀਂ ਸੀ ਲੱਗਦੀ। ਉਹੀ ਮਾਂ ਜਿਸ ਨੂੰ ਆਪਣੀ ਧੀ ਦੀ ਖੁਸ਼ੀ ਤੋਂ ਜ਼ਿਆਦਾ ਲੋਕਾਂ ਦੀਆਂ ਗੱਲਾਂ ਦੀ ਫਿਕਰ ਸੀ। ਇੱਦਾਂ ਹੀ ਸੋਚਦੇ-ਸੋਚਦੇ ਕੁਝ ਸਮੇਂ ਬਾਅਦ ਫਿਰ ਉਹ ਸੁੱਖੀ ਦੇ ਖਿਆਲਾਂ ਵਿੱਚ ਖੋ ਗਈ। ਸੁੱਖੀ ਨਾਲ ਮਾਨਵੀ ਦੀ ਮੁਲਾਕਾਤ ਕਾਲਜ ਟਾਈਮ ਵੇਲੇ ਹੋਈ ਸੀ। ਸੁੱਖੀ ਬਾਹਮਣਾਂ ਦਾ ਮੁੰਡਾ ਸੀ। ਮਾਨਵੀ ਤੇ ਸੁੱਖੀ ਨੇ ਇਕੱਠਿਆਂ ਨੇ BA ਕੀਤੀ। ਕਾਲਜ ਟਾਈਮ ਵਿੱਚ ਹੀ ਦੋਵਾਂ ਵਿੱਚ ਪਿਆਰ ਪੈ ਗਿਆ ਸੀ। ਸੁੱਖੀ ਚੰਗਾ ਮੁੰਡਾ ਸੀ। ਉਹ ਮਾਨਵੀ ਦੀ ਕੋਈ ਨਾ ਕੋਈ ਪ੍ਰੋਬਲਮ ਵਿੱਚ ਹਰ ਵਾਰ ਮਦਦ ਕਰਦਾ ਸੀ। ਸੁੱਖੀ ਨੂੰ ਸਕੂਲ ਵਿੱਚ ਪਹਿਲਾਂ ਨੌਕਰੀ ਮਿਲ ਗਈ ਤੇ ਸੁੱਖੀ ਦੀ ਹੀ ਮਦਦ ਨਾਲ ਬਾਅਦ ਵਿੱਚ ਮਾਨਵੀ ਨੂੰ ਉਸੇ ਸਕੂਲ ਵਿੱਚ ਨੌਕਰੀ ਮਿਲੀ ਸੀ। ਦੋਵਾਂ ਨੇ ਸੋਚਿਆ ਹੋਇਆ ਸੀ ਕਿ ਦੋਵੇਂ ਆਪਣੇ ਆਪਣੇ ਘਰਦਿਆਂ ਨੂੰ ਮਨਾ ਕੇ ਵਿਆਹ ਕਰ ਲੈਣਗੇ। ਸੁੱਖੀ ਦੀ ਮਾਂ ਬਿਮਾਰ ਰਹਿੰਦੀ ਸੀ। ਉਸਦੀ ਮਾਂ ਦੀ ਹਾਲਤ ਦਿਨ-ਬ-ਦਿਨ ਵਿਗੜਦੀ ਜਾ ਰਹੀ ਸੀ। ਉਸਦੀ ਮਾਂ ਦੀ ਇੱਛਾ ਸੀ ਕਿ ਉਹ ਆਪਣੇ ਪੁੱਤ ਦਾ ਵਿਆਹ ਵੇਖ ਕੇ ਜਾਵੇ। ਇਸੇ ਕਰਕੇ ਸੁੱਖੀ ਨੂੰ ਵਿਆਹ ਦੀ ਥੋੜ੍ਹੀ ਕਾਹਲੀ ਸੀ। ਸੁੱਖੀ ਨੇ ਕਈ ਵਾਰ ਮਾਨਵੀ ਨੂੰ ਕਿਹਾ ਸੀ ਆਪਣੇ ਘਰ ਵਿਆਹ ਦੀ ਗੱਲ ਕਰਨ ਲਈ, ਪਰ ਡਰ ਦੀ ਮਾਰੀ ਮਾਨਵੀ ਇਹ ਗੱਲ ਕਰ ਹੀ ਨਹੀਂ ਪਾਉਂਦੀ ਸੀ। ਉੱਧਰ ਸੁੱਖੀ ਦੇ ਘਰ ਸਭ ਨੂੰ ਮਾਨਵੀ ਦੇ ਬਾਰੇ ਵਿੱਚ ਦੱਸ ਰੱਖਿਆ ਸੀ ਸੁੱਖੀ ਨੇ, ਤੇ ਇਸ ਗੱਲ ਲਈ ਸੁੱਖੀ ਦੇ ਘਰ ਵਾਲੇ ਰਾਜੀ ਵੀ ਸੀ। ਸੁੱਖੀ ਦੇ ਪਰਿਵਾਰ ਵਾਲਿਆਂ ਦੀ ਕੋਈ ਦਾਜ ਦੀ ਮੰਗ ਵੀ ਨਹੀਂ ਸੀ। ਬਸ ਗੱਲ ਸਾਰੀ ਅਟਕੀ ਹੋਈ ਸੀ ਮਾਨਵੀ ਦੇ ਘਰ ਵਾਲਿਆਂ ਤੇ। 4 ਦਿਨ ਇੱਦਾਂ ਹੀ ਬੀਤ ਗਏ। ਪਹਿਲੇ 2 ਦਿਨ ਮਾਨਵੀ ਨੂੰ ਤੇਜ਼ ਬੁਖਾਰ ਰਿਹਾ, ਨਾ ਹੀ ਉਸਨੇ ਕੁਝ ਖਾਧਾ।
ਇਸ ਗੱਲੋਂ ਮਾਨਵੀ ਦੀ ਮਾਂ ਵੀ ਫਿਕਰ ਵਿੱਚ ਰਹਿਣ ਲੱਗੀ। 2 ਦਿਨ ਘਰ ਡਾਕਟਰ ਦਾ ਆਉਣਾ ਜਾਣਾ ਵੀ ਰਿਹਾ। ਮਾਨਵੀ ਦੀ ਮਾਂ ਨੇ ਇਸ ਵਾਰ ਥੋੜ੍ਹੀ ਨਰਮੀ ਵਰਤਣੀ ਸ਼ੁਰੂ ਕੀਤੀ, ਪਰ ਮਾਨਵੀ ਫਿਰ ਵੀ ਕੁਝ ਨਹੀਂ ਖਾ ਰਹੀ ਸੀ। ਆਖਿਰ ਹਾਰ ਕੇ ਉਸਦੀ ਮਾਂ ਨੂੰ ਮਾਨਵੀ ਦੇ ਵਿਆਹ ਵਾਲੀ ਗੱਲ ਤੇ ਗੌਰ ਕਰਨਾ ਹੀ ਪਿਆ। ਮਾਂ ਨੇ ਮਾਨਵੀ ਨੂੰ ਕਿਹਾ ਕਿ ਪਹਿਲਾਂ ਉਹ ਮੁੰਡੇ ਵਾਲਿਆਂ ਨੂੰ ਮਿਲੇਗੀ ਤੇ ਮੁੰਡੇ ਨੂੰ ਦੇਖੇਗੀ, ਫਿਰ ਗੱਲ ਅੱਗੇ ਤੋਰਾਂਗੇ। ਇਹ ਗੱਲ ਸੁਣ ਕਈ ਦਿਨਾਂ ਬਾਅਦ ਮਾਨਵੀ ਦੇ ਚਿਹਰੇ ਤੇ ਮੁਸਕਰਾਹਟ ਆਈ। ਮਾਂ ਦੇ ਦਿੱਤੇ ਇਸ ਦਿਲਾਸੇ ਕਾਰਨ ਮਾਨਵੀ ਨੇ ਰੋਟੀ ਵੀ ਖਾ ਲਈ। ਮਾਨਵੀ ਦੀ ਮਾਂ ਨੇ ਅਲਮਾਰੀ ਵਿੱਚੋਂ ਮਾਨਵੀ ਦਾ ਫੋਨ ਕੱਢਿਆ ਤੇ ਮਾਨਵੀ ਨੂੰ ਕਿਹਾ, ਲੈ ਦੱਸ ਕਿਹੜਾ ਨੰਬਰ ਆ ਮੁੰਡੇ ਦਾ, ਮੈਂ ਹੁਣੇ ਉਸ ਨਾਲ ਗੱਲ ਕਰਦੀ ਆਂ। ਮਾਂ ਦੇ ਇਹ ਲਫ਼ਜ਼ ਸੁਣ ਮਾਨਵੀ ਹੋਰ ਵੀ ਖੁਸ਼ ਹੋਈ। ਮਾਨਵੀ ਨੇ ਉਸ ਮੁੰਡੇ ਦਾ ਨੰਬਰ ਦੱਸਿਆ ਤੇ ਉਸ ਦੀ ਮਾਂ ਨੇ ਮਾਨਵੀ ਦੇ ਸਾਹਮਣੇ ਹੀ ਸੁੱਖੀ ਨਾਲ ਗੱਲ ਕੀਤੀ ਤੇ ਵਿਆਹ ਲਈ ਰਾਜ਼ੀ ਹੋ ਗਈ। ਗੱਲ ਕਰਨ ਤੋਂ ਬਾਅਦ ਮਾਨਵੀ ਦਾ ਫੋਨ ਉਸਦੀ ਮਾਂ ਨੇ ਆਪਣੇ ਕੋਲ ਹੀ ਰੱਖ ਲਿਆ। ਕਈ ਦਿਨ ਇੱਦਾਂ ਹੀ ਲੰਘ ਗਏ। ਮਾਨਵੀ ਦੀ ਮਾਂ ਹਰ ਰੋਜ਼ ਮਾਨਵੀ ਨੂੰ ਦਿਲਾਸੇ ਦਿੰਦੀ ਕਿ ਛੇਤੀ ਹੀ ਵਿਆਹ ਕਰ ਦਿਆਂਗੇ ਤੇਰਾ ਉਸ ਨਾਲ। ਇੱਕ ਵਾਰ ਤਾਂ ਉਹਨਾਂ ਦੀ ਮੁੰਡੇ ਦੇ ਘਰ ਵਾਲਿਆਂ ਨਾਲ ਵੀ ਗੱਲ ਹੋਈ ਫੋਨ ਤੇ, ਉਦੋਂ ਹੀ ਸਭ ਤੈਅ ਵੀ ਹੋ ਗਿਆ ਸੀ। ਸੁੱਖੀ ਦੇ ਘਰ ਵਾਲੇ ਤਾਂ ਇੱਕ ਵਾਰ ਕਹਿਣ ਤੇ ਹੀ ਮੰਨ ਗਏ ਸੀ ਮਿਲਣ ਲਈ। ਮਾਨਵੀ ਹੁਣ ਫਿਰ ਤੋਂ ਦੁਬਾਰਾ ਖੁਸ਼ ਰਹਿਣ ਲੱਗੀ। ਉਸਦੀ ਮਾਂ ਵੀ ਉਸ ਨਾਲ ਹੁਣ ਪਿਆਰ ਨਾਲ ਪੇਸ਼ ਆਉਂਦੀ, ਪਰ ਮਾਨਵੀ ਨੂੰ ਫੋਨ ਨਹੀਂ ਮਿਲਿਆ। ਉਹ ਸੁੱਖੀ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਉਸਦਾ ਫੋਨ ਹੁਣ ਉਸਦੀ ਮਾਂ ਕੋਲ ਹੀ ਰਹਿੰਦਾ ਸੀ ਹਮੇਸ਼ਾ। ਮਾਨਵੀ ਸਕੂਲ ਪੜ੍ਹਾਉਣ ਤੋਂ ਵੀ ਹਟ ਗਈ ਸੀ। ਘਰ ਦਾ ਸਾਰਾ ਕੰਮ ਕਰਦੀ ਤੇ ਉਸਦੀ ਮਾਂ ਵੀ ਕੰਮ ਵਿੱਚ ਹੱਥ ਵਟਾਉਂਦੀ। ਮਾਨਵੀ ਦੀ ਸੁੱਖੀ ਨਾਲ ਗੱਲ ਇੱਕ ਦੋ ਵਾਰ ਹੀ ਹੋਈ, ਉਹ ਵੀ ਮਾਨਵੀ ਨੇ ਆਪਣੀ ਸਹੇਲੀ ਦੇ ਫੋਨ ਤੋਂ ਕੀਤੀ ਸੀ, ਕਿਉਂਕਿ ਮਾਨਵੀ ਦਾ ਫੋਨ ਤਾਂ ਹਰ ਵੇਲੇ ਉਸਦੀ ਮਾਂ ਦੇ ਕੋਲ ਰਹਿੰਦਾ ਸੀ। 2 ਮਹੀਨੇ ਵਧੀਆ ਲੰਘ ਗਏ। ਮਾਨਵੀ ਵੀ ਖੁਸ਼ ਰਹਿੰਦੀ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਉਮੀਦ ਸੀ ਜੋ ਮਾਨਵੀ ਨੂੰ ਵਿਆਹ ਦੀ, ਉਹ ਉਦੋਂ ਹਮੇਸ਼ਾ ਲਈ ਖਤਮ ਹੋ ਗਈ ਜਦੋਂ ਅਚਾਨਕ ਇੱਕ ਦਿਨ ਉਸ ਨੂੰ ਖਬਰ ਮਿਲੀ ਕਿ ਕੱਲ੍ਹ ਨੂੰ ਸੁੱਖੀ ਦਾ ਵਿਆਹ ਹੈ। ਇਹ ਖਬਰ ਸੁਣ ਮਾਨਵੀ ਨੂੰ ਪਹਿਲਾਂ ਤਾਂ ਯਕੀਨ ਹੀ ਨਾ ਹੋਇਆ, ਕਿਉਂਕਿ ਸੁੱਖੀ ਤੇ ਉਸ ਨੂੰ ਭਰੋਸਾ ਸੀ। ਹੋਵੇ ਵੀ ਕਿਉਂ ਨਾ, ਉਸ ਮੁੰਡੇ ਨੇ ਹਰ ਮੁਸੀਬਤ ਦੇ ਵੇਲੇ ਮਾਨਵੀ ਦਾ ਸਾਥ ਦਿੱਤਾ ਸੀ, ਹਮੇਸ਼ਾ ਉਸ ਨਾਲ ਖੜ੍ਹਿਆ ਹੈ। ਪਰ ਉਸਦਾ ਇਹ ਭਰੋਸਾ ਚੂਰ-ਚੂਰ ਹੋ ਗਿਆ ਜਦੋਂ ਉਸਨੇ ਦੂਜੇ ਦਿਨ ਸੁੱਖੀ ਦੇ ਵਿਆਹ ਦੀਆਂ ਤਸਵੀਰਾਂ ਦੇਖੀਆਂ ਜੋ ਉਸਦੀ ਸਹੇਲੀ ਨੇ ਉਸਨੂੰ ਦਿਖਾਈਆਂ।
ਤਸਵੀਰਾਂ ਦੇਖ ਕੇ ਵੀ ਇੱਕ ਵਾਰ ਤਾਂ ਮਾਨਵੀ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ, ਪਰ ਤਸਵੀਰਾਂ ਝੂਠ ਥੋੜ੍ਹਾ ਬੋਲਦੀਆਂ ਨੇ। ਖੁਸ਼ੀਆਂ ਇੱਕ ਵਾਰ ਫਿਰ ਤੋਂ ਖੰਭ ਲਾ ਉੱਡ ਗਈਆਂ। ਹੁਣ ਮਾਨਵੀ ਤੇ ਸੁੱਖੀ ਦੇ ਇੱਕ ਹੋਣ ਦੇ ਰਾਹ ਹਮੇਸ਼ਾ ਲਈ ਖਤਮ ਹੋ ਗਏ। ਮਾਨਵੀ ਦੀ ਤਬੀਅਤ ਪਹਿਲਾਂ ਵਾਂਗ ਵਿਗੜ ਗਈ, ਪਰ ਮਾਨਵੀ ਦੀ ਮਾਂ ਹੁਣ ਖੁਸ਼-ਖੁਸ਼ ਰਹਿਣ ਲੱਗੀ। ਦਰਅਸਲ ਇਹ ਸਭ ਜੋ ਹੋਇਆ ਮਾਨਵੀ ਦੀ ਮਾਂ ਦਾ ਹੀ ਕੀਤਾ ਕਰਵਾਇਆ ਸੀ। ਉਹ ਨਹੀਂ ਚਾਹੁੰਦੀ ਸੀ ਕਿ ਇਹ ਰਿਸ਼ਤਾ ਹੋਵੇ, ਕਿਉਂਕਿ ਮਾਨਵੀ ਦੀ ਮਾਤਾ ਦੇ ਦਿਮਾਗ 'ਚ ਬਸ ਇਹ ਭਰਿਆ ਸੀ ਕਿ ਜੇ ਇਹ ਵਿਆਹ ਹੋਇਆ ਤਾਂ ਲੋਕਾਂ ਦੇ ਤਾਨੇ ਮਿਹਣੇ ਸੁਣਨੇ ਪੈਣਗੇ, ਕੋਈ ਕੁਝ ਕਹੂ, ਕੋਈ ਕੁਝ, ਨਾਲੇ ਉਹਨਾਂ ਦੀ ਤਾਂ ਜਾਤ ਵੀ ਹੋਰ ਆ ਤੇ ਸਾਡੀ ਜਾਤ ਹੋਰ ਆ। ਮਾਨਵੀ ਦੇ ਸਾਹਮਣੇ ਤਾਂ ਉਸਦੀ ਮਾਂ ਨੇ ਸੁੱਖੀ ਨਾਲ ਤੇ ਉਸਦੇ ਘਰ ਵਾਲਿਆਂ ਨਾਲ ਵਿਆਹ ਦੀ ਗੱਲ ਕੀਤੀ ਤੇ ਵਿਆਹ ਲਈ ਰਾਜੀ ਵੀ ਹੋ ਗਈ, ਪਰ ਉਸਦੇ ਪਿੱਠ ਪਿੱਛੇ ਸੁੱਖੀ ਨੂੰ ਫੋਨ ਕਰਕੇ ਕੁਝ ਹੋਰ ਕਹਿੰਦੀ ਰਹੀ। ਇਸੇ ਕਰਕੇ ਸੁੱਖੀ ਨੂੰ ਲੱਗਣ ਲੱਗਾ ਕਿ ਇਹ ਸਭ ਮਾਨਵੀ ਹੀ ਕਰਵਾ ਰਹੀ ਹੈ। ਸੁੱਖੀ ਵੀ ਕੀ ਕਰਦਾ, ਉਸਦੀ ਮਾਂ ਬਿਮਾਰ ਰਹਿੰਦੀ ਸੀ। ਉਸਦੀ ਮਾਂ ਨੂੰ ਸੁੱਖੀ ਦੇ ਵਿਆਹ ਦਾ ਫਿਕਰ ਸਤਾਈ ਜਾ ਰਿਹਾ ਸੀ। ਅਖੀਰ ਸੁੱਖੀ ਦੇ ਘਰ ਵਾਲੇ ਕਿੰਨਾ ਚਿਰ ਹੋਰ ਉਡੀਕ ਕਰਦੇ, ਉਹਨਾਂ ਵੱਲੋਂ ਤਾਂ ਕਦੋਂ ਦੀ ਹਾਂ ਸੀ। ਸੁੱਖੀ ਜਿੰਨੀ ਕਾਹਲੀ ਕਰ ਰਿਹਾ ਸੀ ਵਿਆਹ ਲਈ ਆਪਣੀ ਮਾਂ ਕਰਕੇ, ਮਾਨਵੀ ਦੀ ਮਾਂ ਉਸਨੂੰ ਓਨੇ ਹੀ ਲਾਰਿਆਂ ਵਿੱਚ ਰੱਖ ਰਹੀ ਸੀ ਤੇ ਆਖਿਰਕਾਰ ਇਨਕਾਰ ਹੀ ਕਰ ਦਿੱਤਾ ਰਿਸ਼ਤੇ ਲਈ। ਉਸਦੇ ਪਰਿਵਾਰ ਵਾਲਿਆਂ ਨੂੰ ਪਹਿਲਾਂ ਰਿਸ਼ਤੇ ਲਈ ਹਾਂ ਕਰਕੇ ਤੇ ਬਾਅਦ ਵਿੱਚ ਫਿਰ ਇਨਕਾਰ ਕਰਕੇ ਮਾਨਵੀ ਦੇ ਮਾਂ ਨੇ ਰਿਸ਼ਤਾ ਹਮੇਸ਼ਾ ਲਈ ਤੋੜਨ ਵਿੱਚ ਕੋਈ ਕਸਰ ਨਾ ਛੱਡੀ। ਮਾਨਵੀ ਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਕਿ ਇਹ ਸਭ ਉਸਦੀ ਮਾਂ ਦੁਆਰਾ ਕੀਤਾ ਗਿਆ ਹੈ। ਹਰ ਵਾਰ ਮੁਹੱਬਤ ਵਿੱਚ ਖੋਟ ਨਹੀਂ ਹੁੰਦੀ, ਲੋਕਾਂ ਦੇ ਤਾਨੇ ਮਿਹਣੇ ਰਿਸ਼ਤਿਆਂ ਨੂੰ ਖਾ ਜਾਂਦੇ ਨੇ। ਲੋਕਾਂ ਦੇ ਤਾਨੇ ਮਿਹਣਿਆਂ ਦਾ ਡਰ ਰਿਸ਼ਤਿਆਂ ਨੂੰ ਖਾ ਜਾਂਦਾ ਹੈ। ਪੁਰਾਣੀ ਸੋਚ ਜਾਂ ਛੋਟੀ ਸੋਚ, ਅਨਪੜ੍ਹਤਾ ਵੀ ਕਈ ਚੰਗੇ ਰਿਸ਼ਤਿਆਂ ਨੂੰ ਖਾ ਜਾਂਦੇ ਨੇ। ਤੇ ਸਭ ਤੋਂ ਵੱਡੀ ਗੱਲ, ਇਹ ਜਾਤਾਂ ਪਾਤਾਂ ਵੀ ਟਿੱਡੀਆਂ ਤੋਂ ਘੱਟ ਨਹੀਂ, ਕਿੰਨੇ ਹੀ ਰਿਸ਼ਤਿਆਂ ਨੂੰ ਇਹ ਵੀ ਖਾ ਜਾਂਦੀਆਂ ਨੇ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।